ਇਹਦੇ ਕੋਲ ਕੋਈ ਚੀਜ਼ ਬਣਨੀ, ਇਹ ਨਹੀਂ ਕੁਝ ਬਣਾ ਸਕਦੀ। ਕੁਝ ਖਵਾਉਂਗੇ ਕਿ ਮੈਂ ਜਾਵਾਂ ਅੰਦਰ? ਉਹ ਆ ਕੀ ਬਣਾਤਾ? ਓ ਮਾਈ ਗॉड, ਆ ਕੀ ਬਣਾਤਾ? ਮੇਰੇ ਆਪ ਤਾਂ ਕੋਈ ਚੰਗੀ ਚੀਜ਼ ਬਣਾਓ ਜਿਹੜੀ ਕਿਸੇ ਨੇ ਖਾਧੀ ਨਾ ਹੋਵੇ, ਜਿਹਨੇ ਵੇਖੀ ਵੀ ਨਾ ਹੋਵੇ ਤੇ ਜਿਹਨੇ ਬਣਾਈ ਵੀ ਨਾ ਹੋਵੇ, ਮੈਂ ਉਹ ਖਾਣੀ ਅੱਜ।
ਤੇ ਜੇ ਬੇਬੇ ਤੇਰੀਆਂ ਨਿੱਤ ਨਵੀਆਂ ਫਰਮਾਇਸ਼ਾਂ ਕਾ।
ਮੇਰੇ ਤਾਂ ਰੋਜ਼ ਫਿਰ ਮੈਥੇ ਹੀ ਚਾਹੀਦੀਆਂ ਫਿਰ।
ਬੇਬੇ ਕੱਲ ਵੀ ਕਹਿੰਦੀ, ਕੱਲ ਕਹਿੰਦੀ ਹਾਰਲੇ ਤੇ, ਕਹਿੰਦੀ ਮੈਂ ਹਾਰਲੇ ਤੇ ਝੂਟਾ ਕੱਢਣਾ ਉਹਨਾਂ ਟਾਈਮ ਮੈਂ ਰੋਟੀ ਨਹੀਂ ਖਾਣੀ, ਤੇ ਅੱਜ ਕੀ, ਅੱਜ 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 ਫੇਰ ਨਹੀਂ ਰੋਟੀ ਖਾਣੀ, ਹੋਰ ਕੀ ਖਾਣਾ?
ਮੈਨੂੰ ਕੋਈ ਚੰਗੀ ਜਿਹੀ ਚੀਜ਼ ਬਣਾ ਕੇ ਦਿਓ ਜਿਹੜੀ ਕਿਸੇ ਨੇ ਨਾ ਬਣਾਈ ਹੋਵੇ, ਜਿਹਦੇ ਨੇ ਕਿਸੇ ਨੇ ਖਾਧੀ ਵੀ ਨਾ ਹੋਵੇ।
ਮੰਮੀ ਬੇਬੇ ਵੇਖ ਲੋ,
ਚੱਲ ਕੋਈ ਨੀ, ਬੇਬੇ ਨੂੰ ਆਪਾਂ ਉਹੋ ਜੀ ਬਣਾ ਕੇ ਦੇਣੀ ਚੀਜ਼ ਤੇ ਬਣ ਵੀ ਛੇਤੀ ਜਾਵੇ, ਹੋਵੇ ਵੀ ਸੌਖੀ ਤੇ ਢਿੱਡ ਵੀ ਭਰ ਜਾਵੇ।
ਤੇ ਬੇਬੇ ਦਾ ਢਿੱਡ ਵੀ ਭਰ ਜੇ, ਤੇ ਜਿਹੜੀ ਬੇਬੇ ਖਾਵੇ ਵੀ ਪਹਿਲੀ ਵਾਰੀ।
ਹਾਂ,
ਤੇ ਮੈਂ ਤਾਂ ਕੋਈ ਚੰਗੀ ਜਿਹੀ ਚੀਜ਼ ਖਾਣੀ ਹੈ।
ਠੀਕ ਆ ਬੇ।
ਬੇਬੇ ਅੱਡ ਨਿਆਣੀ ਬਣੀ ਬੈਠੀ ਰਹਿੰਦੀ ਐ ਲੈ
ਹਾਂ, ਰੋਜ਼ ਹੀ ਨਵੀਆਂ।
ਤੇ ਤੁਹਾਡੇ ਸਿਰ ਤੇ ਨਿਆਣੀ ਬਣਨਾ ਹੁਣ ਮੈਂ ਕਿਸੇ ਕੋਈ ਬਣਾਉਂਦਾ?
ਜਿਵੇਂ ਬੇਬੇ ਰੋਜ਼ ਬੱਚਿਆਂ ਵਾਂਗੂ ਕਰਦੀ ਐ। ਚਲੋ ਕੋਈ ਨੀ, ਹੁਣ ਆਪਾਂ ਬੇਬੇ ਦੀ ਫਰਮਾਇਸ਼ ਤੇ
ਕੀ ਖਾਣਾ? ਵਧੀਆ ਹੀ ਚੀਜ਼ ਬਣਾ ਕੇ ਖਵਾ ਦਈਏ।
ਵਧੀਆ ਚੀਜ਼ ਹਾਂ ਖਵਾਓ, ਜਿਹੜੀ ਕਿਸੇ ਨੇ ਨਾ ਬਣਾਈ ਹੋਵੇ।
ਪਰ ਇੱਕ ਉਹ ਮੇਰੀ ਗੱਲ ਸੁਣ, ਉਹ ਤੇ ਠੀਕ ਆ, ਪਰ ਹੋਣੀ ਆ ਰਾਤ ਨੂੰ ਰੋਟੀ ਖਾਣੀ ਪੈਣੀ।
ਨਹੀਂ, ਮੈਂ ਰਾਤ ਨੂੰ ਆਪਦੇ ਮੇਰੇ ਜੋਗੀ ਰੱਖ ਲਿਆ ਜੋ ਤੇ ਸਾਰੇ ਨਾ ਵੇਸਟ ਕਰਿਆ ਜੋ, ਤੇ ਉਹ ਰਾਤ ਨੂੰ ਵੀ ਮੈਂ ਇਹੀ ਖਾਣੀ ਤੇ ਹੁਣ ਵੀ ਇਹੀ ਖਾਣੀ ਆ।
ਹਾਂ ਠੀਕ ਆ। ਲਓ ਜੀ, ਬੇਬੇ ਨੂੰ ਬਣਾ ਕੇ ਦਿਖਾਉਣੇ ਵਧੀਆ ਦੀ ਡਿਸ਼।
ਹਾਂ
ਪਹਿਲਾਂ ਸੋਚ ਲਿਆ ਸੀ ਕੀ ਬਣਾਈਏ। ਸੋ ਹਾਂਜੀ ਮੰਮੀ, ਕੀ ਸੋਚਿਆ ਫਿਰ, ਕੀ ਬਣਾ ਕੇ ਖਵਾ ਰਹੇ ਹੋ ਤੁਸੀਂ?
ਮੈਂ ਸੋਚਿਆ ਵੀ ਆਪਾਂ ਚੌਲਾਂ ਤੋਂ ਤੇ ਵਾਲੇ ਆਲੂਆਂ ਤੋਂ ਕੋਈ ਅਹ, ਨਮਕੀਨ ਜੀ ਡਿਸ਼ ਬਣਾ ਕੇ ਵੇ
ਸੋ ਲਓ ਵੀ ਸੱਜਣੋ, ਚੌਲਾਂ ਤੋਂ ਤੇ ਬੋਇਲ ਕੀਤੇ ਹੋਏ ਆਲੂਆਂ ਤੋਂ ਕੋਈ ਚੀਜ਼ ਰੈਸਪੀ ਤਿਆਰ ਕਰਾਂਗੇ।
ਆਲੂ
ਨਵੀਂ ਰੈਸਪੀ ਹੋਊਗੀ, ਸੌਖੀ ਜਿਹੀ ਹੋਊਗੀ ਨਾ?
ਹਾਂ, ਸੌਖੀ ਵੀ ਹੋਊਗੀ ਤੇ ਸਵਾਦ ਵੀ ਹੋਊਗੀ।
ਆਏ ਹਾਏ, ਇਹਦੇ ਵਰਗੀ ਚੀਜ਼ ਨਹੀਂ ਜਿਹੜੀ ਰੈਸਪੀ ਸੌਖੀ ਵੀ ਹੋਵੇ ਤੇ ਸਵਾਦ ਵੀ ਹੋਵੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਉਬਾਲ ਲਾਂਗੇ ਤੇ ਆਲੂਆਂ ਨੂੰ ਫਿਰ ਆਹ ਕੱਟ ਲਿਆ ਫਿਰ ਆਲੂ।
ਆਲੂ ਵਾਲੇ ਆ ਤੇ ਆਹ ਚੌਲ। ਹਾਂ, ਤੇ ਆਹ ਆਪਾਂ ਇੱਕ ਘੰਟਾ ਪਹਿਲਾਂ ਭਿਉਂਤੇ ਸੀਗੇ ਚੌਲ।
ਲਓ ਵੀ ਸੱਜਣੋ,
ਇਹ ਕੌਲੀ ਕੁ ਭਿਉਂਤੇ ਸੀਗੇ ਤੇ ਫੁੱਲ ਕੇ ਐਂ ਬਣ ਗਏ।
ਓਕੇ ਜੀ। ਬੇਬੇ ਦੀ ਫਰਮਾਇਸ਼ ਤੇ ਸਭ ਚੀਜ਼ਾਂ ਹੋ ਰਹੀਆਂ। ਇੱਕ ਘੰਟਾ ਪਹਿਲਾਂ ਚੌਲ ਭਿਉਂਦੇ ਸੀ ਤੇ ਆਲੂ ਵੀ ਆਪਾਂ ਉਬਾਲ ਲਏ।
ਹਾਂ, ਤੇ ਆਲੂ ਵੀ ਵਾਲ ਲਏ। ਹੁਣ ਚੌਲ ਆਪਾਂ ਨਾ ਮਿਕਸੀ 'ਚ ਕਰਨੀ, ਇਹ 'ਚ ਪਾਣੀ ਸਾਰਾ ਨਿਚੋੜ ਲਿਆ ਆਪਾਂ, ਹੁਣ ਮਿਕਸੀ 'ਚ ਪੀਸਣੇ ਆ।
ਇਹ ਸੱਜਣੋ ਨਵੀਂ ਰੈਸਪੀ ਆ, ਘੈਂਟ ਜੀ ਰੈਸਪੀ ਆ, ਸੋ ਜਰੂਰ ਵੇਖਿਓ ਸਾਰੇ ਜਾਣੇ, ਲਾਸਟ ਤੱਕ ਟਰਾਈ ਕਰਿਓ ਤੁਸੀਂ। ਲਓ ਵੀ ਸੱਜਣੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਮਾਮਾ ਕਰਨ ਚੱਲ ਗਿਆ ਆ ਆਪਣਾ ਰੈਡੀ ਹੋ ਚੁੱਕਾ ਜੇ। ਓ ਜਾ ਪੂਰਾ ਇਹਦੇ ਹੁਣ ਮਾਮਾ ਇਹਨੂੰ ਕੀ ਕਰਨਾ?
ਇਹਨੂੰ ਤੈਨੂੰ ਦੱਸਦੀ ਆ ਨਾ ਮੈਂ,
ਆਗੇ ਆਗੇ ਦੇਖੋ ਹੋਤਾ ਹੈ ਕਿਆ।
ਹਜੇ ਆ ਵੀ ਕਰਨੇ ਆਪਾਂ, ਆਲੂ ਵੀ ਇਹਦੇ 'ਚ ਹੀ ਕਰਨੇ।
ਅੱਛਾ, ਗ੍ਰਾਈਂਡ ਹੀ ਕਰਨੇ ਵੀ।
ਹਾਂ, ਇਹ ਵੀ ਗ੍ਰੈਂਡ।
ਲਓ ਜੀ, ਹੁਣ ਵਾਰੀ ਆ ਗਈ ਆਲੂਆਂ ਦੀ। ਚੌਲਾਂ ਨੂੰ ਆਪਾਂ ਗ੍ਰਾਈਂਡ ਕਰਕੇ ਇਦਾਂ ਦਾ ਮਿਕਸਚਰ ਤਿਆਰ ਹੋਇਆ। ਲਓ ਜੀ, ਲਿਕੁਇਡ ਫਾਰਮ ਵਿੱਚ ਹੁਣ ਇਦਾਂ ਹੀ ਆਲੂਆਂ ਨੂੰ ਕਰਨਾ ਹੈ।
ਇਹ
ਲਓ ਜੀ, ਹੁਣ ਜਿਹੜਾ ਆਲੂਆਂ ਦਾ ਮਿਕਸਚਰ ਤਿਆਰ ਹੋਇਆ,
ਉਹ ਐਵੇਂ ਦਾ ਬਣ ਗਿਆ ਪੇਸਟ।
ਯਾਰ ਇਹ ਤਾਂ ਮੈਨੂੰ ਮਾਮਾ ਘੈਂਟ ਹੈ, ਮੈਂ ਵਾਕਿਆ ਪਹਿਲੀ ਵਾਰੀ ਵੇਖੀ ਆ ਐਦਾਂ ਦੀ ਚੀਜ਼ ਕੋਈ ਤਿਆਰ ਹੋ ਰਹੀ। ਬੇਬੇ, ਬੇਬੇ ਤੇਰੀ ਫਰਮਾਇਸ਼ ਤੇ ਨਵੀਂ ਚੀਜ਼ ਬਣ ਰਹੀ ਹੈ ਘੈਂਟ।
ਹਾਂ, ਤੇ ਬਣਾਉਣੀ ਵੀ ਚਾਹੀਦੀ ਹੈ ਨਵੀਂ।
ਰੋਜ਼ ਤੁਸੀਂ ਨਵੀਆਂ ਫਰਮਾਇਸ਼ਾਂ ਰੱਖ
ਅੱਜ ਹੋਰ ਭਰ ਕੇ ਹੋਰ, ਪਰਸੋਂ ਹੋਰ, ਰੋਜ਼ਾਨਾ ਬਣਿਆ ਕਰੇ।
ਲੈ।
ਮੈਂ ਰੋਟੀ ਤਾਂ ਖਾਇਆ ਹੀ ਨਹੀਂ ਕਰਨੀ ਕੀ ਬਸ।
ਅੱਛਾ ਬੇਬੇ, ਬੇਬੇ ਤੂੰ ਕਿਤੇ ਬੰਬੇ ਵਾਲਿਆਂ ਨੂੰ ਤਾਂ ਨਹੀਂ ਫੋਲੋ ਕਰਨ ਲੱਗ ਪਈ?
ਤੇ ਬੰਬੇ ਵਾਲਿਆਂ ਨੂੰ ਕੀਤੀ ਆ, ਉਹ ਆਂਹਦੇ ਆ ਜਾਓ, ਤੁਹਾਨੂੰ ਨਵੀਆਂ ਫਰਮਾਇਸ਼ਾਂ ਮੰਨਿਆ ਕਰੂੰਗਾ ਤੇਰੀਆਂ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਮਿਰਚ। ਅੱਛਾ, ਮਿਰਚਾਂ ਕੱਟਣੀਆਂ ਹਰੀਆਂ।
ਹਾਂ, ਇਹਦੇ 'ਚ ਹਰੀ ਮਿਰਚ ਪਾਉਣੀ ਆਪਾਂ, ਲਾਲ ਨਹੀਂ ਪਾਉਣੀ।
ਇੱਕ ਨਾ ਜਿਹੜੀ ਰੈਸਪੀ ਆ ਸਵੇਰ ਸਵੇਰ ਬਣ ਜੇ ਵਧੀਆ, ਜਦੋਂ ਭੋਰਾ ਲੇਟ ਹੋ ਜਾਈਏ ਨਾ ਫਿਰ ਇੰਨੀ ਗਰਮੀ ਹੋ ਜਾਂਦੀ, ਧੁੱਪ ਬੜੀ ਹੋ ਜਾਂਦੀ ਹੈ ਸੱਜਣੋ।
ਹਾਂ, ਚੰਗਾ, ਗਰਮੀ ਹੋ ਜਾਂਦੀ ਪੁੱਤ, ਗਰਮੀ ਹੋ, ਧੁੱਪ ਆ ਗਈ ਆ ਧੁੱਪ ਧੁੱਪ ਹੋਰ ਸੇਕ ਮਾਰ।
ਲਓ ਜੀ, ਮਿਰਚਾਂ ਕੱਟ ਲੀਆਂ ਸਾਰੀਆਂ।
ਥੋੜੀਆਂ ਮਿਰਚਾਂ ਪਾਇਆ ਜੋ, ਇੱਕ ਤਾਂ ਧੁੱਪ ਬੜੀ, ਗਰਮੀ ਬੜੀ ਆ, ਤੇ ਵਿਹੜੇ 'ਚ ਨਾ ਭੱਜੇ ਫਿਰ ਕੇ ਮੂੰਹ 'ਚ ਪਾ ਕੇ ਇਹਨਾਂ ਨੂੰ।
ਹਾਂ, ਮਿਰਚਾਂ ਕਾਲੀਆਂ।
ਆਹੋ,
ਲਓ ਜੀ, ਇਹ ਕਿਹਦੇ ਚ ਪਾ ਦਾਂਗੇ ਆਪਾਂ ਪੂਤਨਾ, ਜਿਹਨੂੰ ਆਪਾਂ ਪੁਦੀਨਾ ਕਹਿ ਦਿੰਦੇ ਸੱਜਣ।
ਪੂਤਨਾ, ਧਨੀਆ ਵੀ ਪਾ ਸਕਦੇ ਆ, ਵੀ ਧਨੀਆ ਆਪਣੇ ਕੋਲੇ ਨਹੀਂ ਹੁਣ ਹੈਗਾ ਮੌਸਮ ਕਰਕੇ, ਤੇ ਆਪਾਂ ਪੂਤਨਾ ਆਪਣੇ ਕੋਲੇ ਪੂਤਨਾ ਹੀ ਆਪਾਂ ਪਾ ਦੇਣਾ
ਹਾਂਜੀ, ਪੁਦੀਨਾ। ਲਓ ਜੀ, ਸਾਡਾ ਮਿਰਚ ਮਸਾਲਿਆਂ ਵਾਲਾ ਕਰਾਂ ਦੀ ਨਵਾਂ ਚੀਜ਼ ਦਿਖਾਉਣੇ ਤੁਹਾਨੂੰ। ਲਓ ਜੀ, ਹਲਦੀ ਹਲਦੀ ਸਾਰੇ ਮਿਰਚ ਮਸਾਲੇ ਆਪਣੇ ਇਹਦੇ ਚ ਆ ਗਏ। ਬਹੁਤ ਹੀ ਘੈਂਟ ਚੀਜ਼। ਬਾਕੀ ਤੁਸੀਂ ਸੱਜਣੋ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਵਾਓ, ਲੈ ਚੀਜ਼।
ਆਹ ਤਾਂ ਨਿੱਕੀਆਂ ਲਾਚੀਆਂ ਲੱਗਦੀਆਂ ਆ, ਕਾਲੀ ਮਿਰਚ ਲੱਗਦੀ ਆ
ਹਾਂਜੀ, ਆ ਗਈ ਜੇ।
ਵੇ, ਜਿਸੇ ਨੇ ਕਦੇ ਜੀਰਾ ਲੱਗਦਾ।
ਵਾਓ, ਆ ਵੀ ਸਾਰੀਆਂ ਸ਼ੀਸ਼ੀਆਂ ਪਈਆਂ ਪਈਆਂ ਸਾਰਾ ਕੁਛ।
ਹੋਰ
ਵਾਹ ਜੀ ਵਾਹ। ਲਓ ਜੀ, ਹੁਣ ਕਰ ਦੇਣਾ ਦੋਵਾਂ ਨੂੰ
ਮਿਕਸ।
ਇਹ ਮਿਕਸ ਕਰ ਦਿੱਤੇ ਆ।
ਅੱਛਾ ਠੀਕ ਆ ਜੀ, ਤੁਹਾਡੇ ਵਾਸਤੇ ਸਪੈਸ਼ਲ।
ਆਲੂ ਤੇ ਚੌਲ। ਹਾਂ, ਛਪਦਾ ਹੈ। ਮੈਂ ਕਦੋਂ ਦੀ ਮੂੰਹ ਸਵਾਰੀ ਜਾਂਦੀ ਆ, ਛੇ ਛੇ ਬਣਾਓ, ਧੁੱਪ ਚੜ੍ਹਦੀ ਜਾਂਦੀ ਆ।
ਹਾਂ, ਮੂੰਹ ਕਿਵੇਂ ਸਵਾਰ ਰਹੇ ਤੁਸੀਂ?
ਮੂੰਹ ਆਈ ਚੁੰਨੀ ਨੇ ਪੂੰਝ ਲਿਆ, ਕਦੇ ਬੁੱਲ੍ਹਾਂ ਨੂੰ ਮੂੰਹ ਨੂੰ ਸਵਾਰ ਲਿਆ।
ਅੱਛਾ, ਹੱਥ ਨਾਲ ਹੀ ਮੰਮਾ ਇਹ ਕਰਨੇ ਆ।
ਹਾਂ,
ਇੰਨਾ ਕਿੰਨਾ ਕੁ ਟਾਈਮ ਘਮਾਉਣਾ ਏ?
ਬਸ ਪੰਜ ਦਸ ਤੀਹ ਕੁ ਸੈਕਿੰਡ ਹੀ।
ਅੱਛਾ, ਤੀਹ ਸੈਕਿੰਡ ਇਦਾਂ ਸਾਰੇ ਜਿਵੇਂ ਟੋਟਲ ਆਪਸ ਚ ਮਿਕਸ ਹੋ ਜੇ ਸਾਰਾ।
ਹੂੰ, ਹਾਂ,
ਲਓ ਵੀ ਸੱਜਣ, ਇੱਧਰ ਸਾਡੇ। ਹਾਂਜੀ ਡੈਡੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਫਾਇਰ ਵਾਲੀ ਟੀਮ।
ਹਾਂ, ਅੱਗ ਬਿਲਕੁਲ ਤਿਆਰ ਬਸ, ਤੁਸੀਂ ਕੰਮ ਖਿੱਚੋ।
ਡੈਡੀ ਦੀ ਡਿਊਟੀ ਪੱਕੀ ਆ, ਚੁੱਲ੍ਹੇ ਤੇ ਹੁੰਦੀ ਆ ਅੱਗ ਮਚਾਉਣ ਦੀ, ਕਿਉਂਕਿ ਡੈਡੀ ਜਲਦੀ ਮਚਾ ਲੈਂਦੇ।
ਹੈਂ? ਹਾਂ, ਰਲ ਮਿਲ ਕੇ ਕਰ ਲਈਦਾ। ਉਧਰ ਉਹ ਲੱਗਿਆ ਪਿਆ, ਇੱਧਰ ਮੈਂ ਲੱਗਾ ਪਿਆ, ਤੂੰ ਲੱਗਾ ਪਿਆ।
ਹਾਂ
ਠੀਕ।
ਹਾਂ, ਸਹੀ ਗੱਲ ਆ। ਉਹ ਜੀ, ਮਿਰਚ ਮਸਾਲੇ ਵੀ ਕਰਾਂ ਦੀ ਕੋਲ।
ਇਹ ਕੀ ਤਿਆਰ ਕਰੀ ਜਾਂਦੇ ਆ? ਆਹ ਤਾਂ ਮੈਂ ਪਹਿਲੀ ਵਾਰੀ ਵੇਖਿਆ ਚੌਲਾਂ ਦਾ ਤੇ ਆਲੂਆਂ ਦਾ ਕੰਮ।
ਕੀ ਇਹ ਬੇਬੇ, ਤਾਂ ਹੀ ਤੂੰ ਕਿਹਾ ਸੀ ਜਿਹੜੀ ਚੀਜ਼ ਕਿਸੇ ਨੇ ਨਾ ਬਣਾਈ ਹੋਵੇ ਨਾ ਖਾਧੀ ਹੋਵੇ।
ਤੇ ਵਿੱਚ ਜੀਰਾ ਪਾਉਣਾ, ਵਿੱਚ ਕਾਲਾ ਨੂਣ ਪਾਉਣਾ।
ਸਾਰੇ ਆ ਮਸਾਲੇ ਆਵੇ ਕੱਢ।
ਆ ਮਸਾਲੇ ਕੋਲੇ ਪਈਆਂ ਸੀਸੀਆਂ ਦੇ ਵਿੱਚ, ਥੋੜਾ ਥੋੜਾ ਪਾਇਆ ਜੇ, ਬਾਹਲਾ ਨਾ ਪਾਇਆ ਜੋ।
ਹਾਂ ਠੀਕ ਹੈ, ਥੋੜਾ ਕਰ ਦੋ।
ਥੋੜਾ ਵੈਸੇ ਵੀ ਤੇਲ ਆਉਂਦਾ ਕਿਤੇ ਕਿਤੇ ਜਾਣਾ ਜੁਣਾ ਨਾ ਪਏ।
ਆਓ, ਟੈਨਸ਼ਨ ਨਾ ਲੈ ਬੇਬੇ। ਲਓ ਜੀ, ਲਓ ਜੀ ਸੱਜਣੋ, ਸਭ ਤੋਂ ਪਹਿਲਾਂ ਆਪਾਂ ਪਾਤੀ ਜੇ ਕਾਲੀ
ਆਹ ਕਾਲੀ ਮਿਰਚ,
ਕਾਲੀ ਮਿਰਚ
ਮਿਰਚ।
ਕਾਲੀ ਮਿਰਚ ਨਾ ਪਾਉਣੀ ਵੀ ਵਧੀਆ ਹੁੰਦੀ ਆ, ਕਿਉਂਕਿ ਆਲੂ ਤੇ ਚੌਲ ਪਾਏ ਆ ਨਾ, ਇਹਦੇ ਨਾਲ ਵਾਈ ਵੂਈ ਨਹੀਂ ਹੁੰਦੀ।
ਓਕੇ ਜੀ, ਇਸ ਤੋਂ ਬਾਅਦ ਆਪਾਂ ਪਾਵਾਂਗੇ
ਨਹੀਂ ਹੁੰਦੀ। ਹਾਂ, ਆਲੂ ਤਾਂ ਵਾਈ ਹੁੰਦੇ ਆ।
ਜੀਰਾ,
ਜੀਰਾ। ਜੀਰਾ ਜੀਰਾ ਬੇਬੇ ਪਾ ਦਈਏ ਜੀਰਾ ਸ਼ਹਿਰ।
ਪਾ ਦੋ ਵੀ, ਜੀਰਾ ਵੀ ਪਾਓ, ਸ਼ਹਿਰ ਵੀ ਪਾਓ, ਮੋਗਾ ਵੀ ਪਾਓ, ਸਾਰਾ ਕੁਝ ਹੀ ਪਾਇਆ ਜੋ।
ਲਓ ਜੀ, ਹੁਣ ਆਪਾਂ ਪਾ ਦਾਂਗੇ ਜੀਰਾ।
ਅੱਛਾ, ਹੁਣ ਜੀਰਾ ਪਾਉਣ ਲੱਗੇ ਆ।
ਜੀਰੇ ਦਾ ਟੇਸਟ ਬਹੁਤ ਵਧੀਆ ਹੁੰਦਾ ਜਦੋਂ ਫਰਾਈ ਹੋਇਆ ਨਾ।
ਅੱਛਾ, ਇਹ ਸਾਰੀਆਂ ਚੀਜ਼ਾਂ ਪਾਉਣੀਆਂ ਨੇ ਵਿੱਚ, ਇਹ ਫੇਰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ।
ਹਾਂ, ਫਿਰ
ਵਾਹ ਜੀ ਵਾਹ।
ਤੇ ਆ ਆਪਾਂ ਜਿਹੜਾ ਕੱਟ ਕੇ ਰੱਖੀਆਂ ਹਰੀਆਂ ਮਿਰਚਾਂ, ਹਾਂ, ਤੇ ਪੂਤਨਾ।
ਇਹ ਵੀ ਪਾਉਣੀਆਂ, ਠੀਕ ਆ।
ਲਓ ਜੀ, ਇਸ ਤੋਂ ਬਾਅਦ ਆਪਾਂ ਆਹ ਜਿਹੜੇ ਮਿਰਚ ਮਸਾਲੇ ਸਾਰੇ ਜ਼ਰੂਰ ਪਾਉਣੇ, ਪੁਦੀਨਾ ਵੀ ਪਾਤਾ ਤੇ ਜਿਹੜੀਆਂ ਹਰੀਆਂ ਮਿਰਚਾਂ ਨੇ।
ਆਹ ਚਿੱਟਾ ਨਮਕ, ਇਹ
ਅੱਛਾ,
ਵਾਹ ਜੀ
ਆਪਦੇ ਟੇਸਟ ਦੇ ਮੁਤਾਬਕ ਆਪਾਂ ਪਾਉਣਾ।
ਵਾਹ, ਜਿੰਨਾ ਕਿ ਤੁਸੀਂ ਮਿਰਚ ਮਸਾਲਾ। ਬੇਬੇ ਕਿਵੇਂ ਠੋਕ ਕੇ ਰੱਖੀਏ ਮਸਾਲਾ ਮਸੂਲਾ?
ਹਾਂ ਹਾਂ, ਮਸਾਲਾ ਠੋਕ ਕੇ ਰੱਖੋ।
ਮੈਨੂੰ ਐਂ ਲੱਗੀ ਜਾਂਦਾ ਜਿਵੇਂ ਪਕੌੜਿਆਂ ਦਾ ਨਹੀਂ ਮਿਕਸਚਰ ਜਿਹਾ ਤਿਆਰ ਕਰਦੇ।
ਹਾਂ, ਹੁੰਦਾ ਹੁੰਦਾ ਇਹ।
ਇਹ ਆਪਾਂ ਹਰੀ
ਬੇਬੇ ਤੈਨੂੰ ਕੀ ਲੱਗਦਾ ਬਣ ਕੇ ਕੀ ਤਿਆਰ ਹੋਊ?
ਹੁਣ ਮੈਨੂੰ ਕੀ ਪਤਾ ਕੀ ਬਣਾਈ ਜਾਂਦੇ ਤੂੰ, ਮੈਂ ਤਾਂ ਪਹਿਲੀ ਵਾਰੀ ਵੇਖਿਆ।
ਲਓ ਜੀ, ਅੱਗ ਮੱਚ ਗਈ ਆ ਤੇ ਇੱਧਰ ਆਪਾਂ ਪਾ ਦੇਣ ਲੱਗੇ ਸਰੋਂ ਦੇ ਤੇਲ 'ਚ ਕੁਝ ਬਣਨ ਲੱਗਾ।
ਸਰੋਂ ਦਾ ਤੇਲ
ਤੇ ਹੋਰ ਸੋਹਣਾ ਜਿਹਾ ਬਣਾ ਜੇ ਵਧੀਆ, ਜਿਹੜਾ ਕਿਸੇ ਨੇ ਵੇਖਿਆ ਵੀ ਨਾ ਹੋਵੇ ਕਦੇ।
ਲੈ ਤੁਹਾਡੇ ਸਾਹਮਣੇ ਆ ਭੈਣ ਜੀ, ਅਸੀਂ ਤੇ ਲੱਗੇ ਪਏ ਆ।
ਹਾਂ, ਲੱਗੇ ਵੇ।
ਤੁਸੀਂ ਐਵੇਂ ਨਾ ਆਪਦਾ ਜ਼ੋਰ ਲਾਈ ਚੱਲੋ, ਤੁਸੀਂ ਖਾਣ ਤੇ ਜ਼ੋਰ ਲਾਇਓ, ਖਾਣ ਤੇ એનર્ਜੀ ਵੇਸਟ ਕਰੋ, ਠੀਕ ਹੈ ਜੀ?
ਉੱਡੀਆਂ ਕੂੰਜਾਂ ਵੇ ਉੱਡ ਚੱਲੀਆਂ ਬਠਿੰਡੇ ਨੂੰ, ਤੇਰੀ ਕਾਟ ਲੈ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਤੇਰੀ ਕਾਟ ਲੈ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਤੇਰੀ ਕਾਟ ਦੇ ਸੂਟ ਲਿਆ ਦੇ ਖੱਦਰ ਪਿੰਡੇ ਨੂੰ ਖਾਂਦਾ।
ਕੀ ਲੈ ਦੇ ਟੈਰੀ ਘਾਟ, ਇਹ ਕਿਹੜਾ ਹੁੰਦਾ ਮਮਾ?
ਇਹ ਅੱਗੇ ਹੁੰਦਾ ਸੀਗਾ।
ਓ ਮਾਈ ਗੋਡ, ਓ ਮਾਈ ਗੋਡ, ਤੁਸੀਂ ਹੁਣ ਤੇ ਬੋਲੀਆਂ ਵੀ ਤੁਸੀਂ ਸੂਟਾਂ ਵਾਲੀਆਂ ਪਾਉਣੀਆਂ ਸ਼ੁਰੂ ਕਰਤੀਆਂ।
ਹਾਂ, ਤੇ ਹੋਰ
ਵਾਹ ਜੀ ਵਾਹ।
ਬੋਲੀ ਸੁਣਾਓ।
ਸੁਣਾ ਦਈਏ ਮੈਂ ਬੋਲੀ?
ਸੁਣਾ ਦੇ।
ਓ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੁਛ ਖੱਟ ਕੇ ਲਿਆਂਦਾ ਬਤਾਊ ਨੀ ਬਹਿ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊ ਨੀ ਬਹਿ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ
ਕੀ ਖੱਟ ਲਿਆਂਦਾ? ਟੱਲੀਆਂ ਵਜਾਉਂਦਾ ਜਾਉਂ ਬੈ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ
ਆਂਟੀ ਜੀ,
ਜਾਊ।
ਜਾਉਂ।
ਹਾਂ,
ਕਿੰਨੀ ਵਾਰੀ ਸੁਣਾਈ ਬੋਲੀ ਇਹਨੇ?
ਉਹ ਇੱਕ ਬੋਲੀ ਆ,
ਪਤਾ ਨਹੀਂ ਇਹਨੇ, ਮੈਂ ਤਾਂ ਸੁਣ ਸੁਣ ਕੇ ਇਹਦੀ ਬੋਲੀ ਬੋਰ ਹੋਈ ਪਈ। ਮੈਂ ਤਾਂ ਮਾਰਨ ਲੱਗੀ ਸੀ ਤੱਤੀ ਤੱਤੀ ਇਹਦੀ ਬੋਲੀ।
ਮੈਨੂੰ ਬੋਲੀਆਂ ਵਾਧੂ ਆਉਂਦੀਆਂ, ਤੁਸੀਂ ਕਹਿਣਾ ਕਿਹੋ ਜਿਹੀਆਂ ਬੋਲੀਆਂ ਪਾਈਆਂ ਤਾਂ ਫੇਰ ਨਾ ਕਿਉਂ।
ਕਿੰਨੀਆਂ ਆਉਂਦੀਆਂ? ਚੱਲ ਇੱਕ ਹੋਰ।
ਇੱਕ ਹੋਰ ਬੋਲੀ ਸੁਣਾਵਾਂ?
ਸੁਣਾ ਦੇ ਫਿਰ।
ਸੁਣਾਦਾ ਮਮਾ?
ਹਾਂ ਦੇ
ਉਹ ਇੱਕ ਹੋਰ ਬੋਲੀ।
ਠੀਕ ਹੈ, ਠੀਕ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊ ਨੀ ਬਹਿ।
ਕੀ ਖੱਟ ਲਿਆਂਦਾ? ਟੱਲੀਆਂ ਵਜਾਉਂਦਾ ਜਾਉਂ ਮੈਂ।
ਹਾਂ, ਇਹ ਚਲਾ
ਇਹ ਹੋਰ ਬੋਲੀ ਸੀ, ਉਹ ਹੋਰ ਬੋਲੀ। ਮਿਊਜ਼ਿਕ ਚੇਂਜ ਕੀਤਾ ਇਹਦੇ, ਕੰਪੋਜੀਸ਼ਨ ਵੀ ਆਪਾਂ ਚੇਂਜ ਕਰਤੀ। ਸੋ ਦੱਸਿਓ ਕਿੱਦਾਂ ਲੱਗੀ ਬੋਲੀ ਆਪਣੀ, ਸੰਪਰਕ ਕਰਿਓ ਵਿਆਹ ਸ਼ਾਦੀ।
ਬਹੁਤ ਸੋਹਣੀ ਲੱਗੀ। ਕੁਝ ਖਵਾਉਂਗੇ ਕਿ ਮੈਂ ਜਾਵਾਂ ਅੰਦਰ?
ਬਾਬਾ ਪੰਜ ਮਿੰਟ ਲੱਗਣੇ ਬਸ, ਰੁਕੋ ਠਾ।
ਉਹ ਕੀ ਪਤਾ ਕਦੋਂ ਪੰਜ ਮਿੰਟ, ਥੋੜੇ ਪੰਜ ਮਿੰਟ ਹੀ ਨਹੀਂ ਆਉਂਦਾ ਕਿ।
ਇੱਕ ਤੇ ਖਾਣੀਆਂ ਨਵੀਆਂ ਚੀਜ਼ਾਂ, ਉੱਤੋਂ ਕਰਨੇ ਨਖਰੇ
ਨਖਰੇ ਵੀ ਕਰਨਾ ਪੈਂਦਾ, ਨਖਰੇ ਕਰਨ ਨੂੰ ਬਣੇ, ਰੋਟੀ ਨਾਲ ਨਹੀਂ ਖਾਣੇ।
ਉਹ ਨਹੀਂ ਬਣ ਤਾਂ ਪੰਜ ਮਿੰਟ ਚ ਹੀ ਜਾਣੀ ਸੀ, ਫਿਰ ਅੱਗ ਮਚਾਉਣ ਨੂੰ ਟਾਈਮ ਲੱਗਦਾ। ਹੁਣ ਬਸ ਹੌਲੀ ਹੌਲੀ।
ਕਈ।
ਹੁਣ ਬਣਾਈ ਚੱਲੋ ਨਾ ਤੂੰ ਧਿਆਨ ਨਾਲ।
ਉਹ ਅੱਗ ਵਾਲੇ ਪੰਜ ਮਿੰਟ ਵਿੱਚ ਕਾਊਂਟ ਨਹੀਂ ਕੀਤੇ।
ਹਾਂ
ਅਜੇ ਅਜੇ ਪੰਜ ਮਿੰਟ, ਤੁਹਾਡੇ ਪੰਜ ਮਿੰਟ ਹੀ ਨਹੀਂ ਹੋਏ, ਦਸ ਮਿੰਟ ਹੋਏ ਪਏ ਆ।
ਨਹੀਂ ਨਹੀਂ, ਬਸ ਬਸ ਬਸ।
ਬਸ ਬੇਬੇ ਬਣ ਚੱਲੇ। ਬੇਬੇ ਦੀ ਅੱਜ ਪੰਜਾਂ ਮਿੰਟਾਂ ਵਾਲੀ ਰੈਸਪੀ ਤਿਆਰ ਹੋ ਰਹੀ ਹੈ ਸੱਜਣੋ।
ਅੱਗ ਹੋਰ ਕਰਦੇ ਮਾੜੀ ਤੇਜ਼।
ਅੱਗ ਬਹੁਤ ਹੈ।
ਬੇਬੇ ਤਾਂ ਬੇਬੇ ਤਾਂ ਬੱਚਿਆਂ ਨੂੰ ਵੀ ਜ਼ਿਆਦਾ ਔਖੀ ਕਰੀ ਬੈਠੀ ਆਪਾਂ ਨੂੰ, ਜਿਵੇਂ ਬੱਚੇ ਨੀ ਜਿੱਦ ਕਰਦੇ ਹੁੰਦੇ ਛੇਤੀ ਛੇਤੀ ਛੇਤੀ।
ਪਤਾ ਕੀ ਗੱਲ ਆ, ਇਹ ਸਿਸਟਮ ਹੋ ਗਿਆ, ਬੇਬੇ ਨੂੰ ਪਤਾ ਲੱਗ ਗਿਆ ਹੁਣ ਰੋਟੀ ਨਾ ਖਾਈਏ ਤੇ ਕੋਈ ਨਾ ਕੋਈ ਮਿਲ ਜਾਂਦਾ ਵਾ।
ਤੇ ਹੋਰ ਨਾ
ਇਦੋਂ ਰੋਟੀ ਵਧੀਆ ਭਾਈ, ਰੋਟੀ ਖਾਇਆ ਕਰੋ ਸਾਰੇ ਜਣ।
ਨਾ ਭਰਾਵਾ, ਆਪਾਂ ਤਾਂ ਨਹੀਂ ਰੋਟੀ ਖਾਣੀ ਐ ਤੇ ਰਸੀਆਂ ਹੀ ਖਾਇਆ ਕਰਨੀਆਂ, ਰਸਵੀਆਂ ਹੀ ਖਾਇਆ ਕਰਨੀਆਂ, ਆਪਾਂ ਨਹੀਂ ਰੋਟੀ ਰਾਟੀ ਖਾਣੀ ਗੀ।
ਕੀ ਕੀ ਖਾਇਆ ਕਰਨੀ?
ਆਓ ਫੇਰ ਨਾ ਆਖਿਆ ਜੋ ਇੱਥੇ ਤਾਂ ਬੁੜੀ ਬੁੜੇ ਦਾ ਪੰਗਾ ਪਾ ਇਹਦਾ ਨਾ ਜੱਬ ਮੁਕਾ ਕੇ ਵੇ ਸ਼ਰੀਕ ਜੰਮਿਆ ਜੱਟਾ ਲਿਆ ਪਨੀਰੀ ਗਈਏ।
ਲਓ ਜੀ, ਰੈਸਪੀ ਅੱਜ ਮੈਨੂੰ ਲੱਗਦਾ ਕਿ ਫਰਾਈ ਸਾਡੀ ਬੇਬੇ ਵਿਗੜ ਗਈ ਆ।
ਲੋਕਾਂ ਦੇ ਜਵਾਕ ਵਿਗੜਦੇ ਹੁੰਦੇ ਆ।
ਜਵਾਕ ਤੇ ਬੇਬੇ ਤੁਹਾਡਾ ਸਿਆਣਾ।
ਜਵਾਕ ਕਿੰਨਾ ਕੁ ਸਿਆਣਾ ਸਾਡਾ। ਰਸਮ ਕਦੋਂ ਦਾ ਬਣਾਉਣ ਲੱਗਾ, ਮੈਨੂੰ ਤਾਂ ਪੰਜ ਮਿੰਟ ਲੱਗਣੇ, ਪੰਜ ਮਿੰਟ ਲੱਗਣੇ।
ਬਾ ਬਣ ਚੱਲੀ ਬੇਬੇ।
ਨਹੀਂ ਗਰਮ ਹੋਇਆ?
ਹੈ?
ਉਂਗਲ ਪਾ ਕੇ ਵੇਖੋ ਤੇਲ ਗਰਮ ਆ ਕਿ ਨਹੀਂ।
ਲੈ ਆ ਜਾਓ, ਆ ਜਾਓ, ਲਿਆ ਲਿਆ ਚੱਕ ਬੇਬੇ ਕਹਿੰਦੇ
ਤੇ ਮੈਂ ਉਂਗਲ ਵਿੱਚ ਪਾ ਲਈ, ਮੇਰੇ ਉਂਗਲ ਛੱਡ ਤੇ ਮੈਂ ਖਾਊਂਗਾ ਨਾ ਫਿਰ।
ਤੇ ਸਾਡੀ ਨਾ ਸੜੂਗੀ।
ਤੇ ਤੁਸੀਂ ਤਾਂ ਕੁਛ ਲਾ ਲੋਗੇ, ਫਿਰ ਬਹਿ ਜਾਓਗੇ ਬਿੰਦ, ਤੇ ਮੈਨੂੰ ਭੁੱਖ ਲੱਗੀ ਹੋਊਗੀ।
ਲੈ ਬੇਬੇ ਬੜੀ ਸ਼ੈਤਾਨ, ਕਹਿੰਦੇ ਉਂਗਲ ਪਾ ਕੇ ਚੈੱਕ ਕਰ ਲੈ ਤੇਲ ਗਰਮ ਹੋਇਆ ਕਿ ਨਹੀਂ। ਮਾਮਾ ਵੇਖੂਗਾ ਇਹ। ਮਾਮਾ ਤੁਸੀਂ ਰੈਸਪੀ ਵੇਖੀ ਕਿੱਥੇ ਸੀ ਪਹਿਲਾਂ ਦੇ ਦੱਸ।
ਆਈ ਮੰਮੀ ਬਣਾਉਂਦੀ ਹੁੰਦੀ ਸੀ ਮੇਰੀ।
ਹੈ ਨਾਨੀ?
ਮੰਮੀ। ਹਾਂ।
ਵਾਹ ਜੀ ਵਾਹ, ਬਹੁਤ ਵੱਖਰੀ ਚੀਜ਼ ਆ, ਮੈਂ ਪਹਿਲੀ ਵਾਰੀ ਵੇਖੀ ਮਾਮਾ।
ਹਾਂ, ਹੋ ਗਿਆ ਗਰਮ ਹਨਾ।
ਇਹ ਕੀ ਗੋਲ ਗੋਲ ਏਦਾਂ ਫੁੱਲੀ ਜਾਣਾ ਇਹਨਾਂ ਨੇ?
ਬਸ ਆਈ ਬਣੀ ਜਾਣੀ।
ਖਾਏਂਗੇ ਬੇਬੇ ਫਿਰ ਇਹ?
ਤੇ ਲੈ ਖਾਣੀ ਇਹੋ ਹੀ ਆ, ਰੋਟੀ ਨਹੀਂ ਜਦੋਂ ਖਾਣੀ ਤਾਂ ਇਹੀ ਖਾਣੇ।
ਓ ਵਾਹ ਜੀ ਵਾਹ, ਓ ਚੱਕ, ਓ ਚੱਕ, ਇਹ ਓ ਚੱਕ।
ਛੱਟਾ ਨਾ ਪੈ ਜਾ।
ਇਹ ਰੈਸਪੀ ਦਾ ਨਾਂ ਤੁਸੀਂ ਆਪੇ ਰੱਖ ਲਿਓ, ਚੌਲ ਆਲੂ ਰੈਸਪੀ। ਨਾ ਸਾਨੂੰ ਵੀ ਨਹੀਂ ਪਤਾ, ਪਰ ਅਸੀਂ ਬਣਾ ਲਈ ਆ। ਪਰ ਜਦੋਂ ਬਣੂਗੀ ਉਦੋਂ ਮੈਂ ਵੀ ਪਹਿਲੀ ਵਾਰੀ ਖਾ ਕੇ ਵੇਖਣੀ ਆ।
ਓ ਆ ਕੀ ਬਣਾਤਾ? ਓ ਮਾਈ ਗॉड, ਆ ਕੀ ਬਣਾਤਾ?
ਇਹ ਬਣ ਗਏ ਬੇਬੇ, ਪਤਾ ਨਹੀਂ ਗੁਲਗੁਲੇ ਵਰਗੇ ਆ।
ਆ ਤਾਂ ਪਹਿਲੀ ਵਾਰ ਵੇਖੀ ਆ ਮੈਂ।
ਇਹ ਤੇ ਜਿਵੇਂ ਮਾਮਾ ਮੋਮੋਸ ਜੇ ਨਹੀਂ ਹੁੰਦੇ, ਉਹਨਾਂ ਵਰਗੀ ਲੱਗੀ ਜਾਂਦੀ ਆ।
ਇਹ ਤਾਂ ਪਰਮਲਾ ਵਾਂਗੂ ਲੱਗਦੇ, ਲੰਮੇ ਲੰਮੇ ਜੇ ਬਣਾ ਬਣਾ ਰੱਖੇ ਪਏ ਤੁਸੀਂ।
ਨਾਲੇ ਆਏ
ਖਾਓਗੇ ਹੁਣ ਤੁਸੀਂ?
ਤੇ ਖਾਵਾਂਗੇ ਜੇ ਬਣਾਏ ਆ। ਤੇ ਤੁਸੀਂ ਨਹੀਂ ਖਾਣੇ, ਤੁਸੀਂ ਘੱਟ ਖਾ ਜਾ, ਮੇਰੇ ਅੱਗੇ ਰੱਖ ਲਿਓ ਨਾ, ਸਾਨੂੰ ਦੇ ਦੇ ਸਾਰੇ।
ਲੈ
ਆਹੋ ਆਪ ਨਾ।
ਨਹੀਂ, ਵਾਧੂ ਆ, ਸਾਰੇ ਖਾ ਸਕਦੇ।
ਬੇਬੇ ਵਾਧੂ ਇੰਨੇ ਤੇ ਤੋਂ ਕਿੱਥੇ ਖਾਦੇ ਜਾਣੇ, ਨਾਲ ਫਰਾਈ ਨੇ।
ਨਹੀਂ, ਅੱਜ ਭਰ ਕੇ ਦੋ ਦਿਨ ਦਾ ਖਾਊਂਗੀ, ਰੱਖੂੰਗੀ ਲੁਕੋ ਕੇ।
ਲਓ ਜੀ, ਕਿਹਨੇ ਕਿਹਨੇ ਖਾਦੇ ਕਰਾਂ ਦੀ ਕਮੈਂਟਾਂ 'ਚ ਦੱਸਿਓ। ਵੈਸੇ ਮੈਂ ਤੇ ਮੈਂ ਤੇ ਪਹਿਲੀ ਵਾਰੀ ਖਾਣ ਲੱਗਾ।
ਇਮਲੀ ਦੀ ਚਟਣੀ ਨਾਲ ਤਾਂ ਬਹੁਤ, ਇਮਲੀ ਦੀ ਚਟਣੀ ਨਾਲ ਬਹੁਤ ਸਵਾਦ ਲੱਗਦਾ।
ਇਮਲੀ ਕੀ ਚਟਨੀ ਕੇ ਸਾਥ। ਓ ਮਾਈ ਗॉड, ਚੱਪਲਾਂ ਮੇਲੇ 'ਚ ਗਵਾਚ ਗਈਆਂ ਸੀ, ਅੱਡ ਅੱਡ ਆ ਗਈਆਂ। ਵਧੀਆ ਬਣ ਗਏ ਮੰਮਾ। ਹਨ
ਆ ਚੱਪਲਾਂ ਦੀ ਗੱਲ ਸੁਣਾਇਓ ਬੇਬੇ, ਕਿਵੇਂ ਸੀ?
ਚਪਲਾਂ ਦੀ ਕੀ ਗੱਲ ਸੁਣਾਵਾਂ, ਇਹਨੇ ਬੋਲੀ ਪਾਈ ਸੀ ਬਤਾਊਂ ਵਾਲੀ ਤੇ ਸਟੇਜ ਤੇ ਚੜ ਗਿਆ। ਇੱਕ ਨੇ ਚਪਲੀ ਉਧਰ ਮਾਰੀ, ਇੱਕ ਨੇ ਉਧਰੋਂ ਮਾਰੀ ਤੇ ਚੱਕ ਕੇ ਘਰ ਨੂੰ ਲੈ ਆਇਆ ਤੇ ਇਹਨੂੰ ਸਨਮਾਨ ਮਿਲਿਆ ਚਪਲੀਆਂ ਦਾ।
ਤਾਂ ਹੀ ਅੱਡੋ ਅੱਡ।
ਤੇ ਸਾਰੇ ਜਾਣੇ ਰਲ ਕੇ ਨਾ ਹਟ ਜਾਓ, ਤੁਸੀਂ ਹਟ ਜਾਓ। ਓਏ ਸੱਚੀ ਅੱਡ ਅੱਡ ਓਏ ਆ ਕੀ ਕਰਦੇ ਤੇ ਰੌਲਾ ਬੜਾ ਪਾਈ ਜਾਂਦੇ ਬੇਬੇ।
ਤੇ ਕੀ ਕਰਨ, ਤੱਤੇ ਥਾਂ ਜਾਣਾ ਸੌਖਾ?
ਇਹ ਗੱਲ ਆ, ਤਾਂ ਹੀ ਰੌਲਾ ਪੈਂਦਾ ਪਿਆ।
ਤਾਂ ਹੀ ਰੌਲਾ ਪੈਂਦਾ ਆ। ਤਾਂ ਉਹਨੇ ਮੇਰੀ ਧੀ ਨੇ ਕਮਾਲ ਹੀ ਕਰਤੀ, ਮੈਨੂੰ ਪੂਰਾ ਮਾਣ ਸੀ ਇਹਦੇ ਤੇ ਵੀ ਇਹ ਬਣਾ ਲੂਗੀ।
ਬੇਬੇ ਪਹਿਲਾਂ ਕੀ ਕਹਿੰਦੇ ਸੀ?
ਪਹਿਲਾਂ ਕੀ ਕਹਿਣਾ ਸੀ, ਅਗਲਾ ਕਹੀ ਦਿੰਦਾ ਨਾ ਮਾੜਾ ਮੋਟੀ ਦਾ ਕੀ ਹੁੰਦਾ ਹੈ।
ਪਹਿਲਾਂ ਪਤਾ ਕੀ ਕਹਿੰਦੇ ਬੇਬੇ?
ਇਹਦੇ ਕੋਲ ਕੋਈ ਚੀਜ਼ ਬਣਨੀ, ਇਹ ਨੀ ਕੁਝ ਬਣਾ ਸਕਦੀ। ਹਾਂ, ਹੁਣ ਤਾਂ ਮੇਰੀ ਧੀ ਨੇ ਕਮਾਲ ਹੀ ਕਰਤੀ, ਬਣਾ ਕੇ ਨਸ਼ਾ ਕਰਾ ਦਿੱਤੀ, ਨਿਸ਼ਾ ਹੀ ਕਰਾ ਦਿੱਤੀ। ਹਾਂ, ਇਹ ਔਖੀ ਨੀ ਗੀ ਰਸੀ, ਇਹ ਤਾਂ ਮੈਂ ਹੀ ਬਣਾ ਲੈਣੀ ਸੀ।
ਕਿਵੇਂ ਬਣਾ ਲੈਣੀ?
ਚੌਲ ਮੈਂ ਕੁੰਡੇ 'ਚ ਘੋਟ ਕੇ ਰਗੜ ਲੈਂਦੀ ਤੇ ਆਲੂ ਹੱਥਾਂ ਨਾਲ ਪੀਹ ਲੈਂਦੀ ਤੇ ਪਾ ਕੇ ਮੈਂ ਕੜਾਹੀ 'ਚ ਹੀ ਪਾ ਦੇਣਾ ਸੀ।
ਕੋਈ ਨਾ, ਅਗਲੀ ਵਾਰੀ ਤੁਸੀਂ ਬਣਾਇਓ। ਕੱਲ ਨੂੰ ਕੱਲ ਨੂੰ ਕਿਹਾ ਕੁਝ ਆ ਵੀ ਸੱਜਣੋ, ਹੁਣ ਆਪਾਂ ਖਾ ਕੇ ਦਿਖਾਵਾਂਗੇ ਤੁਹਾਨੂੰ ਕਿ ਕਿੱਦਾਂ ਦੇ ਬਣੇ ਆ।
ਹਾਂ, ਸ਼ਟ ਅਪ ਨੂੰ ਪੰਜਾਬੀ ਵਿੱਚ ਕਹਿੰਦੇ ਆ ਚੁੱਪ, ਜਲਦੀ ਕਰ ਲੋ ਵੇ ਚੜ ਗਈ ਆ, ਚੜ ਗਈ ਆ ਧੁੱਪ।
ਬੇਬੇ ਬੋਲੀਆਂ ਬਣਾਉਣ ਨੂੰ ਤੇ ਨੈਕਸਟ ਲੈਵਲ ਆਪਦੇ ਕੋਲੋਂ ਬੇਬੇ। ਤਾਂ ਹੀ ਅਸੀਂ ਸੋਚੀਦਾ ਬੇਬੇ ਇੰਨੀਆਂ ਬੋਲੀਆਂ, ਬੇਬੇ ਅੱਧੀਆਂ ਬੋਲੀਆਂ ਆਪਦੇ ਕੋਲੋਂ ਬਣਾ ਲੈਂਦੀ ਆ। ਸੋ ਉਰੇ ਆਓ, ਜ਼ੂਮ ਕਰੋ ਮਾੜਾ ਜਿਹਾ। ਤੇ ਲਓ ਵੀ ਸੱਜਣੋ, ਆ ਹੈਗੀ ਜੀ ਆਪਣੀ ਇਮਲੀ ਵਾਲੀ ਚਟਨੀ ਵਿੱਚ ਪਾਏ।
ਵਿੱਚ ਪਾਇਆ ਕੇਲਾ, ਹੁਣ ਬਣ ਜੂਗਾ ਮੇਲਾ ਮੇਲਾ, ਹੁਣ ਬਣ ਜੂਗਾ ਮੇਲਾ ਮੇਲਾ, ਵਿੱਚ ਪਾਇਆ ਏ ਕੇਲਾ ਕੇਲਾ।
ਲਓ ਵੀ ਸੱਜਣੋ, ਬੇਬੇ ਅਸੀਂ ਖਾ ਸਕਦੇ ਹਾਂ ਨਾ?
ਤੁਸੀਂ ਦੋ ਦੋ ਖਾਏ ਜੋ, ਸਾਰੇ ਮੈਂ ਹੀ ਖਾਣੇ ਆ।
ਲੈ ਖਾਓ ਤੇ ਨਜ਼ਾਰੇ ਲਓ।
ਤੁਸੀਂ ਆਪਣੇ ਦੋ ਦੋ ਹੀ ਪਾਇਆ ਜੋ।
ਠੀਕ ਹੈ ਭੈਣ ਜੀ, ਨਹੀਂ ਵੱਸ ਪਾਉਂਦੇ ਬੇਬੇ ਯਾਰ।
ਹਾਂ,
ਇੱਕ ਆ ਲਓ, ਇੱਕ ਤੇ ਆ ਲਓ ਦੋ।
ਜਿਸਕੋ ਖਾਦਾ ਲੱਪ ਗੜਪੀ, ਉਸਕੋ ਬਣਦਾ ਉਂਗਲੀ ਚੱਟੀ।
ਬੇਬੇ ਦੀਆਂ ਬੋਲਦੇ
ਅੱਜ ਤਾਂ ਨੇਰੀ ਲਿਆ ਦੀ ਬੇਬੇ ਨੇ।
ਸੱਜਣੋ, ਖਾ ਕੇ ਦੱਸ, ਤੇ ਨਾਲ ਇਮਲੀ ਦੀ ਚਟਨੀ ਹੋਵੇ, ਉਹ ਵੀ ਕੇਲਿਆਂ ਵਾਲੀ, ਤੇ ਨਾਲ ਆਹ ਪਤਾ ਨਹੀਂ ਆਹ ਚੀਜ਼ ਬਣਾਈ ਹੋਵੇ ਤੇ ਖਾ ਕੇ ਆਨੰਦ।
ਵਾਹ ਜੀ ਵਾਹ।
ਆਓ ਜੀ। ਓਏ ਹੋਏ, ਅੱਗੇ ਪਹਿਲਾਂ ਕੱਲੇ ਫੋਕੇ ਖਾਦੇ, ਹੁਣ ਚਟਨੀ ਨਾਲ ਤੇ ਨਜ਼ਾਰਾ ਹੀ
ਹੁਣ ਤਾਂ ਧੁੱਪ ਵੀ ਨੀ ਮਹਿਸੂਸ ਦਿੰਦੀ ਇਹਨਾਂ ਖਾਂਦਿਆਂ ਨੂੰ।
ਬਹੁਤ। ਹਾਂ,
ਨਾਲੇ ਹਲਕੇ ਫੁਲਕੇ।
ਲਾਈਟ ਵੇਟ ਆ, ਜਿਹਨੇ ਲਾਈਟ ਜੀ ਚੀਜ਼ ਖਾਣੀ ਆ, ਬੈਸਟ ਆ ਉਹਦੇ।
ਹੂੰ। ਸਪੰਜੀ ਸਪੰਜੀ ਆ ਨਾ, ਨਾ ਨਾ ਇਹ 'ਚ ਕੋਈ।
ਬੋਲ, ਮੈਂ ਬੋਲੇ ਜੇ ਨਾ
ਬਹੁਤ ਬੋਲੇ।
ਹੁਣ ਕੱਲ ਨੂੰ ਨਾ ਬੇਬੇ ਕੋਈ ਫਰਮਾਇਸ਼ ਰੱਖ ਦੀ।
ਰਾਤ ਨੂੰ ਸੋਚੂਗਾ ਪੈ ਕੇ।
ਵਿਹਲੀ ਹੋ ਕੇ ਬੇਬੇ ਸੋਚੀ।
ਹੂੰ।
ਲਓ ਵੀ ਸੱਜਣੋ, ਚਟਨੀ ਨਾਲ ਤੇ ਬਾ ਕਮਾਲ ਹੋ ਗਿਆ। ਬੇਬੇ ਨਿਆਰਾ ਆਇਆ,
ਹਾਂ, ਵਾਧੂ ਫੁੱਲ ਗੁੱਡ ਹੋ ਗਿਆ।
ਸਿਰਾ ਹੋ ਗਿਆ, ਗੋਡ ਹੋ ਗਿਆ। ਸੋ ਸੱਜਣੋ, ਤੁਸੀਂ ਵੀ ਘਰੇ ਜ਼ਰੂਰ ਬਣਾਇਆ, ਬਣਾ ਕੇ ਖਾਇਓ ਤੇ ਦੱਸੋ ਫਿਰ ਸਾਨੂੰ ਕਿ ਜਦੋਂ ਤੁਸੀਂ ਬਣਾਏ ਕਿੱਦਾਂ ਦੇ ਬਣੇ। ਸੋ ਇਹ ਜਿਹੜੀ ਰੈਸਪੀ ਨਾ ਮੰਮੀ ਨੇ ਨਾਨੀ ਤੋਂ ਸਿੱਖੀ ਸੀ, ਨਾਨੀ ਨੂੰ ਬਣਾਉਂਦੇ ਨੂੰ ਵੇਖਿਆ। ਇਹ ਰੈਸਪੀ ਦਾ ਨਾਂ ਸਾਨੂੰ ਵੀ ਨਹੀਂ ਪਤਾ ਕੀ ਆ। ਇਹ ਰੈਸਪੀ ਦਾ ਨਾਂ ਤੁਸੀਂ ਸਾਰਿਆਂ ਨੇ ਦੱਸਣਾ, ਸਾਰੀ ਆਪਣੀ YouTube Facebook family ਨੇ ਸੀ ਇਸ ਰੈਸਪੀ ਦਾ ਦਾ ਨਾਂ ਤੁਸੀਂ ਕਮੈਂਟਾਂ 'ਚ ਦੱਸਣਾ ਕਿ ਇਹ ਰੈਸਪੀ ਨੂੰ ਆਪਾਂ ਕੀ ਨਾਂ ਦੇ ਸਕਦੇ ਹਾਂ। ਸੋ ਬਹੁਤ ਸਾਰਾ ਪਿਆਰ ਸਤਿਕਾਰ, ਜਿਉਂਦੇ ਵਸਦੇ ਰਹੋ, ਬਹੁਤ ਸਾਰਾ ਪਿਆਰ ਜੀ। Okay bye, love you truck ਭਰ ਕੇ।
Okay bye, love you too.
Okay ਜੀ, ਬਾਏ ਬਾਏ ਜੀ, ਬਾਏ ਬਾਏ।
ਕੱਲ ਨੂੰ ਮੈਂ ਫੇਰ ਨੀ ਰੋਟੀ ਖਾਣੀ ਗੀ।
ਓ hello, bye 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 bye.
ਨਹੀਂ, ਮੈਂ ਕੱਲ ਨੂੰ ਫੇਰ ਨੀ- ਨਵੀਂ recipe ਬਣਾਇਆ ਨੀ ਕੱਲ ਮੇਰੇ ਤੇ।